ਮੇਰੇ ਪਿੰਡ ਦੀਆਂ ਜੋਰ ਲੱਗੀਆਂ ਮੇਰੇ
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੀ ਬੋਲੀ, ਨੀ ਬੋਲੀ, ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਨੀ
ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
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 ਇੱਕੋ ਤਬੀਤ ਉਹਦੇ ਕਰਦਾ ਨੀ,
ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਸਾਰੇ ਤਾਂ
ਅੰਦਰ ਵੜਦਾ ਤੇ ਟਾਰ ਵਾਂਗੂ ਝਾਕਦਾ ਨੀ, ਅੰਦਰ ਵੜਦਾ ਤੇ ਟਾਰ ਵਾਂਗੂ ਝਾਕਦਾ ਨੀ, ਅੰਦਰ ਵੜਦਾ ਗਟਾਰ ਵਾਂਗੂ ਝਾਕਦਾ ਨੀ, ਅੰਦਰ ਵੜਦਾ ਗਟਾਰ ਵਾਂਗੂ ਝਾਕਦਾ ਨੀ। ਚੱਲੀਆਂ ਬੈਲੀ ਕੰਗਲ ਹੱਥ ਪਾਇਆ ਹਾਣੀਆਂ, ਕਾਲਾ ਨਾਗ ਫੂਕਦਾ ਆਇਆ ਹਾਣੀਆਂ, ਕਾਲਾ ਨਾਗ ਫੂਕਦਾ ਆਇਆ ਹਾਣੀਆਂ, ਕਾਲਾ ਨਾਗ ਫੂਕਦਾ ਆਇਆ ਹਾਣੀਆਂ। ਗਿੱਧਾ ਨਹੀਂ ਪੈਣਾ ਹੱਥ ਟੁੱਟ ਗਏ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ। ਰਾਣੀ ਦੁੱਧ ਰਿੜ੍ਹ ਕੇ ਜਠਾਣੀ ਦੁੱਧ ਰਿੜ੍ਹ ਕੇ, ਰਾਣੀ ਦੁੱਧ ਰਿੜ੍ਹ ਕੇ ਜਠਾਣੀ ਦੁੱਧ ਰਿੜ੍ਹ ਕੇ, ਰਾਣੀ ਦੁੱਧ ਰਿੜ੍ਹ ਕੇ ਜਠਾਣੀ ਦੁੱਧ ਰਿੜ੍ਹ ਕੇ, ਰਾਣੀ ਦੁੱਧ ਰਿੜ੍ਹ ਕੇ ਜਠਾਣੀ ਦੁੱਧ ਰਿੜ੍ਹ ਕੇ। ਮੈਂ ਲੈਣੀ ਆ ਫੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ। ਹਰਿਆ ਭਰਿਆ ਕਾਂ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ। ਹਰਿਆ ਭਰਿਆ ਕਾਂ ਵੇ ਤੀਰਾਂ ਨੀ ਜਾਣਦਾ, ਧੀਆਂ ਵੇਖਣ ਆ, ਵੇ ਤੀਰਾਂ ਨੀ ਜਾਣਦਾ, ਧੀਆਂ ਵੇਖਣ ਆ, ਵੇ ਤੀਰਾਂ ਨੀ ਜਾਣਦਾ, ਧੀਆਂ ਵੇਖਣ ਆ, ਵੇ ਤੀਰਾਂ ਨੀ ਜਾਣਦਾ। ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਜੋੜ ਕੇ, ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ। ਚੱਲਣਗੇ ਪੰਤਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਚੱਲਣਗੇ ਬਰਨਾਲੇ ਪਾਣੀ ਲੈ ਜੂ ਨਾਲੇ ਰੋੜ ਕੇ, ਚੱਲਣਗੇ ਬਰਨਾਲੇ ਪਾਣੀ ਲੈ ਜੂ ਨਾਲੇ ਰੋੜ ਕੇ, ਚੱਲਣਗੇ ਬਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ। ਨੱਚਣ ਜਾਣਦੀ ਕੌਣ ਜਾਣਦੀ,
ਨੱਚਣ ਜਾਣਦੀ ਕੌਣ ਜਾਣਦੀ,
ਮੈਂ ਨਜ਼ਰੋਂ ਲਾਰੀ, ਉਧਰ ਰੁਮਾਲ ਹਿੱਲਿਆ, ਮੇਰੀ ਇੱਧਰ ਹਿੱਲੇ ਫੁਲਕਾਰੀ, ਉਧਰ ਰੁਮਾਲ ਹਿੱਲਿਆ, ਮੇਰੀ ਇੱਧਰ ਹਿੱਲੇ ਫੁਲਕਾਰੀ, ਉਧਰ ਰੁਮਾਲ ਹਿੱਲਿਆ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ,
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 ਕਦੇ ਨਾ ਖਾਧੇ ਤੇਰੇ ਰਸ ਪੇੜੇ।
ਤੁੰਬਾ ਵੱਜਦਾ ਬਾਲਮਾ ਵਿੱਚ ਵੇਹੜੇ, ਤੁੰਬਾ ਵੱਜਦਾ ਬਾਲਮਾ ਵਿੱਚ ਵੇਹੜੇ, ਤੁੰਬਾ ਵੱਜਦਾ ਬਾਲਮਾ ਵਿੱਚ ਵੇਹੜੇ।
ਤੁੰਬਾ ਮੇਰੀ ਜਾਨ ਕੁੜੇ ਹੈ ਤੁੰਬਾ,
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 ਤੁੰਬਾ ਬੜਾ ਸ਼ੈਤਾਨ ਕੁੜੇ ਹੈ ਤੁੰਬਾ,
ਤੁੰਬਾ ਬੜਾ ਸਥਾਨ ਕੁੜੇ ਹੈ ਤੁੰਬਾ, ਤੁੰਬਾ ਬੜਾ ਸਥਾਨ ਕੁੜੇ ਹੈ ਤੁੰਬਾ, ਤੁੰਬਾ ਬੜਾ ਸਥਾਨ ਕੁੜੇ ਹੈ ਤੁੰਬਾ। ਲੰਮੇ ਲੰਮੇ ਤੰਦ ਨੀ ਮੈਂ ਤੱਕਲੇ ਤੇ ਪੈਂਦੀਆਂ, ਲੰਮੇ ਲੰਮੇ ਤੰਦ ਨੀ ਮੈਂ ਤੱਕਲੇ ਤੇ ਪੈਂਦੀਆਂ, ਤੱਕ ਤੱਕ। ਸਾਰਿਆਂ ਨੂੰ ਰਿਕੁਐਸਟ ਹੈ, ਥੋੜਾ ਥੋੜਾ ਪਿੱਛੇ ਹੋ ਜਾਓ।
ਉਧਰਲੇ ਪਾਸੇ ਹੋ ਜਾਓ, ਵੀਡੀਓ ਬਣਦੀ ਹੈ, ਉਧਰ ਜਾ ਵੜੋ ਮੇਰਾ।
ਤੈਨੂੰ ਹਰ ਵੇਲੇ ਤੂੰਬਾ ਵੱਜਦਾ ਬਾਲਮਾ ਵਿੱਚ ਤੂੰਬਾ ਵੱਜਦਾ ਬਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਬਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਬਾਲਮਾ ਵਿੱਚ ਵੇਹੜੇ।
ਉਧਰਲੇ ਪਾਸੇ ਹੋ ਜਾਓ ਪੁੱਤ।
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ। ਸੱਪ ਕੀਲ ਕੇ ਪਟਾਰੀ ਵਿੱਚ ਪੱਤ ਹੋ ਗਿਆ, ਮੁੰਡਾ ਗੋਰਾ ਰੰਗ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ ਬਰਨਾਲੇ ਦਾ।
ਲਾਈਵ ਚੱਲਦਾ, ਕੈਮਰੇ ਵੱਲ ਦੇਖ ਕੇ ਪਾਇਓ ਬੋਲੀ।
ਥੋੜੀ ਤਿੰਨ ਗੋਟਾ ਨੀਲਾ ਭਾਵੇਂ ਸੰਗਰੂਰ ਦਾ, ਸੱਚੀ ਮੁੱਚੀ, ਸੱਚੀ ਮੁੱਚੀ ਲੱਗੇ ਨੀ ਤੂੰ ਲੱਡੂ ਮੋਤੀ ਚੂਰ ਦਾ, ਸੱਚੀ ਮੁੱਚੀ, ਸੱਚੀ ਮੁੱਚੀ ਲੱਗੇ ਨੀ ਤੂੰ ਲੱਡੂ ਮੋਤੀ ਚੂਰ ਦਾ, ਸੱਚੀ ਮੁੱਚੀ।
ਪਹਿਲਾਂ ਤੁਸੀਂ ਪਰੇ ਹੋਵੋ, ਫੇਰ ਪਰੇ ਹੋਵੋਗੇ। ਪਰ ਗੱਲ ਇਹ ਵੀ ਨੱਚਣਾ ਤਾਂ ਹੁਣ ਨੱਚਣਾ, ਘਰੇ ਜਾ ਕੇ ਨੱਚਣਾ, ਨੱਚਣਾ ਤੁਹਾਰੀ ਹਰ ਇੱਕ ਨੱਚਣਾ।
ਬੋਲੀ
ਥੋੜੇ ਇੱਧਰ ਪਿੱਛੇ ਨੂੰ ਆ ਜਾਓ, ਉਹ ਵਿਚਾਲੇ ਆ ਜਾਓ, ਇੱਧਰ ਆ ਜਾਓ।
ਆ ਘੇਰਾ
ਤੇਰਾ ਕਰਕੇ ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ,
ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਮੇਲੇ ਵਾਲੇ ਪਿੰਡ ਦੀ ਕੁੜੀ ਤੇ ਮੈਂ ਨੱਚਦੀ ਕਦੇ ਨਾ ਥੱਕਦੀ। ਮੇਲੇ ਵਾਲੇ ਪਿੰਡ ਦੀ ਕੁੜੀ ਤੇ ਮੈਂ ਨੱਚਦੀ ਕਦੇ ਨਾ ਥੱਕਦੀ। ਮੇਲੇ ਵਾਲੇ ਨਾਲੇ ਦੇ ਮੁੰਡੇ ਬੜੇ ਸ਼ੌਕੀਨੀ ਹੈ, ਲੜੀਆਂ ਦੀਆਂ ਲੜੀਆਂ ਨੀ ਮਾੜੀ ਪੀੜੀ ਵਿਆਹ ਨਾ ਕਰਾਉਂਦੇ। ਬੱਲੇ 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 ਵਿਆਹ ਕੇ ਲਿਆਉਂਦੇ ਪਰੀਆਂ ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ। ਘੇਰਾ ਹੂੰ ਕਰਕੇ, ਘੇਰਾ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ,
ਗੇੜਾ ਦੇ ਦੇ ਨੀ ਮਟਿਆਰੇ।
ਹੱਥ ਟੁੱਟ ਕੇ ਗਿੱਧਾ ਨੀ ਪੈਂਦਾ, ਰੁੱਖੀ ਸਾਰਾ ਕੁੜੀਆਂ ਦਾ। ਹੱਥ ਟੁੱਟ ਕੇ ਗਿੱਧਾ ਨੀ ਪੈਂਦਾ, ਰੁੱਖੀ ਸਾਰਾ ਕੁੜੀਆਂ ਦਾ। ਕੀ ਨੱਚਣਾ ਸੋਨਿਆਂ ਦਾ ਪਟੋਲਾ, ਇਹਨੇ ਕੀ ਨੱਚਣਾ ਸੋਨਿਆਂ ਦਾ ਪਟੋਲਾ, ਇਹਨੇ ਕੀ ਨੱਚਣਾ।
ਸਾਡੀ ਭੈਣ, ਸਾਡੀ ਬੱਚੀ, ਸਾਡੀ ਭਤੀਜੀ ਵੀ ਸੁਣਾਓ, ਬੋਲੀਏ ਸੁਣ ਲਓ।
ਮੇਰੇ ਪੇਕੇ
ਦੇ ਪਿੰਡ ਤੀਆਂ ਜੋੜ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ
ਵਿੱਚੋਂ ਪਿੰਡ ਸੁਣੀਦਾ ਮੇਰੇ ਹਾਣ ਦੀਏ, ਨੱਚ ਨੱਚ ਹੋ ਜਾ ਦੂਰੀ ਨੀ ਮੇਰੇ ਹਾਣ ਦੀਏ, ਨੱਚ ਨੱਚ ਹੋ ਜਾ ਦੂਰੀ ਨੀ ਮੇਰੇ ਹਾਣ ਦੀਏ।
ਹਾਂਜੀ ਭੈਣਾਂ, ਹੈਲੋ, ਮੈਨੂੰ ਨਿੰਬੂ ਇੱਧਰ ਮੂੰਹ ਦੇ ਦਿਆਂ। ਏ ਤੇ ਬੀ ਦੋ ਟੀਮਾਂ ਬਣ ਗਈਆਂ, ਚੱਕੋ ਚੱਕ ਦੋ ਫੱਟੇ। ਇੱਕ ਪਾਸੇ ਏ ਟੀਮ, ਇੱਕ ਪਾਸੇ ਬੀ ਟੀਮ, ਦੇ ਕਿਹੜੇ ਜਿੱਦਾਂ।
ਪੁੱਤ ਨੇ ਪਿਆਰੇ ਮੁਹਾਫੀ ਪੁੱਤ ਨੇ
ਹਾਂਜੀ, ਭੈਣਾਂ ਨੂੰ ਫੇਰ ਬੇਨਤੀ ਹੈ, ਜਿਹੜੀਆਂ ਭੈਣਾਂ ਦੇ ਪੇਕੇ
ਖੜ ਕੇ ਗਿੱਧਾ ਵੇਖ ਸ਼ਕੀਨਾ, ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਖੜ ਕੇ ਗਿੱਧਾ।
ਆ ਭੈਣਾਂ ਇੱਧਰ ਆ, ਮੈਂ ਕਿਹਾ ਇੱਧਰ।
ਰੋਣ ਲੱਗਿਆ ਨੀ ਦੇਖ ਮਾਰ ਕੇ ਦਹੱਤੜਾ।
ਹਾਂਜੀ, ਫੇਰ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ। ਸਾਰੀਆਂ ਭੈਣਾਂ ਨੂੰ ਜੀ ਆਇਆਂ, ਜਿਹੜੀਆਂ ਇੱਥੋਂ ਦੀਆਂ ਭੈਣਾਂ ਨੇ,
ਭੀੜੀ ਗਲੀ ਵਿੱਚ ਹੋ ਗਏ ਟਾਕਰੇ, ਭੀੜੀ ਗਲੀ ਵਿੱਚ ਹੋ ਗਏ ਟਾਕਰੇ, ਵੇਖ ਕੇ ਪੈਂਦਾ ਹੱਸ ਵੇ, ਤੇਰੇ ਦੰਦਾਂ ਨੇ ਮੋਲੀ ਦੰਦਾਂ ਦੀ ਦਾਰੂ ਦੱਸ ਵੇ, ਤੇਰੇ ਦੰਦਾਂ ਨੇ ਮੋਲੀ ਦੰਦਾਂ ਦੀ ਦਾਰੂ ਦੱਸ ਵੇ, ਤੇਰੇ ਦੰਦਾਂ ਨੇ ਮੋਲੀ ਦੰਦਾਂ ਦੀ।
ਸਾਡੇ ਵਿਚਕਾਰ ਪਹੁੰਚੇ ਨੇ ਉੱਘੇ ਸੰਗੀਤਕਾਰ ਸਰਦਾਰ ਮਨਜੀਤ ਸਿੰਘ ਜੀ ਸਾਗਰ ਸਾਹਿਬ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸਾਡੇ ਮਨਜੀਤ ਸਿੰਘ ਜੀ ਸਾਗਰ ਸਾਹਿਬ ਧਨੌਲਾ, ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਉੱਘੇ ਸੰਗੀਤਕਾਰ ਸਾਗਰ ਸਾਹਿਬ, ਜੀ ਆਇਆਂ ਜੀ।
ਸਾਡੇ ਮੱਖਣ ਮਿੱਤਲ ਜੀ ਸ਼ਹਿਰਾਂ ਪੇਸ਼ਕਾਰ ਤੇ ਲੇਖਕ, ਉਹਨਾਂ ਦਾ ਬਹੁਤ ਧੰਨਵਾਦ, ਜਿਹੜੇ ਦੁਪਹਿਰ ਤੋਂ ਲੈ ਕੇ ਸਾਰੀ ਸਟੇਜ ਦੀ ਕਾਰਵਾਈ ਬਹੁਤ ਵਧੀਆ ਢੰਗ ਨਾਲ ਚਲਾ ਰਹੇ ਨੇ। ਜੀ ਆਇਆਂ ਕਹਿੰਦੇ ਹਾਂ ਅਜੇ ਟੱਲੇਵਾਲ ਜੀ, Janta di Awaz channel ਤੋਂ, ਉਹਨਾਂ ਨੂੰ ਵੀ ਜੀ ਆਇਆਂ। ਅਜੇ ਟੱਲੇਵਾਲ ਜੀ, Janta di Awaz channel ਦੀ ਟੀਮ ਪਹੁੰਚੀ ਆ। ਅਜੇ ਟੱਲੇਵਾਲ ਜੀ ਦਾ ਧੰਨਵਾਦ ਕਰਦੇ ਹਾਂ ਅਸੀਂ ਸਾਂਝ ਦਿਲਾਂ ਦੀ ਸੱਭਿਆਚਾਰਕ ਮੰਚ ਤੇ ਸਮੂਹ ਸਾਡੇ ਸੰਧੂ ਪੱਤੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ।
ਦਰਜੀਆਂ ਦੀ ਡਿੱਗ ਪਈ ਵੇ
ਤੀਆਂ ਦੇ ਇਸ ਮੇਲੇ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ
ਵੇ ਦਰਜੀ। ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ
ਵਾਹ ਜੀ ਵਾਹ, ਸਾਡੀਆਂ ਬਹੁਤ ਪਿਆਰੀਆਂ ਬੱਚੀਆਂ, ਛੋਟੀਆਂ ਛੋਟੀਆਂ ਬੱਚੀਆਂ, ਸਾਡੀਆਂ ਬੇਟੀਆਂ ਬਹੁਤ ਸੋਹਣੀਆਂ ਬੋਲੀਆਂ ਪਾ ਰਹੀਆਂ ਨੇ। ਧੰਨਵਾਦ ਕਰਦੇ ਹਾਂ ਸਮੁੱਚੇ ਸੰਧੂ ਪੱਤੀ ਵੱਲੋਂ ਸਾਰੀਆਂ ਭੈਣਾਂ ਦਾ, ਬੀਬੀਆਂ ਦਾ, ਮਾਤਾਵਾਂ ਦਾ, ਬੱਚੀਆਂ ਦਾ, ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਨੇ ਲੰਦਣ ਨੂੰ ਉਠਾ ਵੇ ਊਠ ਚੱਲੇ ਨੇ ਲੰਦਣ ਨੂੰ। ਕੋਈ ਮਤ ਦਿਓ, ਮਤ ਦਿਓ ਨੀ ਕੰਜਰ ਨੂੰ, ਨਿੱਤ ਦਾਰੂ ਪੀਵੇ, ਨਿੱਤ ਦਾਰੂ ਪੀਵੇ, ਮਤ ਦਿਓ ਨੀ ਕੰਜਰ। ਇੱਕ ਨੀ ਹਰਾ ਪੋਣਾ ਪੋਣਾ ਮੇਰੇ ਬਾਪ ਦਾ ਜਮਾਈ ਨੀ,
ਗੁਰੂ ਗੋਬਿੰਦ ਸਿੰਘ ਸਕੂਲ ਸੰਘੇੜਾ ਰੋਡ, ਜੀਜੀਐਸ ਸਕੂਲ, ਸਾਡੇ ਭੈਣ ਜੀ ਪਹੁੰਚੇ ਨੇ।
ਮੇਰੇ ਬਾਪ ਦਾ
ਨੀਰੇ ਜੱਟੀਏ ਜੱਟ ਕੁੱਟਣਾ ਹੋਵੇ, ਜੱਟੀਏ
ਪ੍ਰਿੰਸੀਪਲ ਭੈਣ ਜੀ ਸੁਨੀਤਾ ਜੀ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ।
ਮੇਰੇ ਬਾਪ ਦਾ ਜਮਾਈ ਨੀ ਬਣਾ ਚੌਂਕੀ, ਮੈਂ ਜਿਹੜੀ ਗਿੱਧਾ ਨਾ ਪਾਉ ਰਨ ਪਈ ਏ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ। ਉਹਨਾਂ ਨੇ ਵੀ
ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਤੂੰ ਕੁੱਟੋਲੇ ਬਈ।
ਮੈਦਾਨੀਆਂ ਮੈਦਾਨੀਆਂ ਮੈਦਾਨੀਆਂ, ਪੇਕੇ ਦੋਵੇਂ ਨੱਚੀਏ ਸੋਏ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ ਸੋਏ ਦਰਾਣੀਆਂ
ਪਹਿਲਾਂ ਜੱਟ ਤੋਂ ਮੱਕੀ ਬਣਾਈਏ, ਬੱਲੇ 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 ਬੱਲੇ। ਪਹਿਲਾਂ ਜੱਟ ਤੋਂ ਮੱਕੀ ਬਣਾਈਏ, ਫੇਰ ਬਣਾਈਏ ਛੋਲੇ, ਜੱਟੀਏ ਦੇ ਦਬਕਾ, ਜੱਟ ਦਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਹਾਂਜੀ, ਇੱਕ ਭੈਣ ਜੀ ਕਰਮਜੀਤ ਕੌਰ ਜੀ ਪਹੁੰਚੇ ਨੇ, ਉੱਘੇ ਸਮਾਜ ਸੇਵੀ ਭੈਣ ਜੀ ਕਰਮਜੀਤ ਕੌਰ ਸੁਨਾਮ, ਅਸੀਂ ਜੀ ਆਇਆਂ ਕਹਿੰਦੇ ਹਾਂ ਉਹਨਾਂ ਨੂੰ।
ਜਠਾਣੀਆਂ। ਗੁੱਸਾ ਕਰ ਖੜਕਾਉਣੀ ਆ।
ਕਬੂਤਰ ਅੱਖੀਆਂ ਸਰਬਤੀ, ਬੱਗਾ ਕਬੂਤਰ ਅੱਖੀਆਂ ਸਰਬਤੀ, ਵਿੱਚ ਕਜਲੇ ਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚ।
ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਨਾਲੇ ਦਊਂਗਾ ਦਾਜ ਵਿੱਚ ਗਹਿਣੇ
ਸਾਡੇ।
ਤਾਪੇ ਤਾਪੇ।
ਭੈਣ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਬਰਨਾਲੇ ਤੀਆਂ ਦੇ ਵਿੱਚ ਆਏ ਹੋ, ਹਨਾ? ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਬਰਨਾਲਾ ਵਾਸੀਆਂ ਨੂੰ ਆਪਣੇ ਤੇ ਆਪਣੇ ਪਰਿਵਾਰ ਵੱਲੋਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੀ ਧਰਤੀ ਵੱਲੋਂ ਸੁਨਾਮ ਦੇ ਵੱਲੋਂ ਇੱਥੇ ਅਸੀਂ ਪਹੁੰਚੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਨਯੋਗ ਗਾਇਕ ਜੋੜੀ ਜਸਪਾਲ ਪਾਲੀ ਅਤੇ ਜਸਪ੍ਰੀਤ ਸੰਮੀ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇੱਕ ਧੀਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਸਾਡੀਆਂ ਮਾਤਾਵਾਂ ਤੇ ਭੈਣਾਂ ਦੀ, ਉਹ ਹਰ ਸਾਲ ਦੀ ਤਰ੍ਹਾਂ ਇੱਕ ਪਵਿੱਤਰ ਇਹ ਤਿਉਹਾਰ ਨੂੰ, ਤੀਆਂ ਦੇ ਤਿਉਹਾਰ ਨੂੰ ਹਰ ਤਰ੍ਹਾਂ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਸਭ ਤੋਂ ਪਹਿਲਾਂ ਇਸ ਮੈਂ ਪਵਿੱਤਰ ਤਿਉਹਾਰ ਦੀ ਸਾਰੀਆਂ ਮੇਰੀਆਂ ਧੀਆਂ ਤੇ ਭੈਣਾਂ ਤੇ ਬਰਨਾਲਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਜੀ। ਤੇ ਸਾਡੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਡੀ ਮਾਨਯੋਗ ਭੈਣ ਮਨਿੰਦਰ ਕੌਰ ਜੀ ਪੱਖੋਂ, ਕਿਉਂਕਿ ਇਹ ਜ਼ਿਲ੍ਹੇ ਦੇ ਪ੍ਰਧਾਨ ਨੇ ਮਹਿਲਾ ਕਾਂਗਰਸ ਦੇ, ਸਾਡੀਆਂ ਭੈਣਾਂ ਜਿਵੇਂ ਪਰਮਜੀਤ ਕੌਰ ਜੀ ਹੋਵੇ, ਸਾਡੀ ਸਮੁੱਚੀ ਟੀਮ ਮਹਿਲਾ ਕਾਂਗਰਸ ਦੀ, ਤੇ ਮੇਰੀਆਂ ਸਾਰੀਆਂ ਹੀ ਭੈਣਾਂ ਨੂੰ ਮੈਂ ਅੱਜ ਇੱਥੇ ਪਹੁੰਚਣ ਤੇ ਇਹਨਾਂ ਦਾ ਹਾਰਦਿਕ ਸਵਾਗਤ ਵੀ ਕਰਦੀ ਹਾਂ ਜਸਪਾਲ ਪਾਲੀ ਤੇ ਜਸਪ੍ਰੀਤ ਸੰਧੂ ਪੱਤੀ ਵੱਲੋਂ, ਕਿਉਂਕਿ ਸੰਧੂ ਪੱਤੀ ਦੇ ਵਿੱਚ ਇੱਕ ਅਜਿਹਾ ਉਪਰਾਲਾ ਵੇਖਦੀ ਹਾਂ ਹਰ ਸਾਲ ਦੀ ਤਰ੍ਹਾਂ ਸਾਨੂੰ ਅਹਿਮੀਅਤ ਦਿੰਦੇ ਨੇ ਵਿਸ਼ੇਸ਼ ਤੇ ਮੁੱਖ ਮਹਿਮਾਨ ਦੀ ਤਰ੍ਹਾਂ। ਅਸੀਂ ਇੱਕ ਵਾਰੀ ਮੈਂ ਫਿਰ ਤੋਂ ਮੇਰੀਆਂ ਧੀਆਂ ਤੇ ਭੈਣਾਂ ਨੂੰ, ਕਿਉਂਕਿ ਇੱਕ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਤੀਆਂ ਦਾ, ਕਿਉਂਕਿ ਇੱਕ ਵੀਰਾਂ ਤੇ ਪਵਿੱਤਰ ਇਹ ਪੇਕਿਆਂ ਦੇ ਨਾਲ ਇੱਕ ਸਾਂਝ ਜੁੜਦੀ ਹੈ ਧੀਆਂ ਦੀ, ਇੱਕ ਪਵਿੱਤਰ ਰਸਤੇ ਦੇ ਰਾਹੀਂ ਇੱਕ ਇਕੱਠਾ ਹੋਣ ਦਾ ਸੁਨੇਹਾ ਦਿੰਦਾ ਸਾਨੂੰ। ਕਿਉਂਕਿ ਇੱਕ ਵਾਰੀ ਮੈਂ ਫਿਰ ਤੋਂ ਮੇਰੀਆਂ ਬਰਨਾਲਾ ਵਾਸੀਆਂ ਧੀਆਂ ਭੈਣਾਂ ਤੇ ਸਾਡੀਆਂ ਮਾਤਾਵਾਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਜੀ। ਮੈਂ Janta di Awaz ਚੈਨਲ ਦਾ ਵੀ ਅੱਜ ਇਸ ਮੀਡੀਆ ਦੇ ਜ਼ਰੀਏ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਧੀਆਂ ਭੈਣਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਜਸਪਾਲ ਪਾਲੀ ਅਤੇ ਜਸਪ੍ਰੀਤ ਸੰਮੀ ਗਾਇਕ ਜੋੜੀ, ਉਹਨਾਂ ਨੂੰ ਵੀ ਥੋੜਾ ਜਿਹਾ ਹੌਸਲਾ ਅਫਜ਼ਾਈ ਕਰਨ ਦਾ ਸਾਡਾ ਨਿੱਜੀ ਫਰਜ਼ ਵੀ ਬਣਦਾ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਇਹ ਧੀਆਂ ਨੂੰ ਇੱਕ ਸਾਂਝ ਦਾ ਸੁਨੇਹਾ ਦਿੰਦੇ ਨੇ ਜੀ। ਧੰਨਵਾਦ ਜੀ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਤੀਆਂ ਬਾਰੇ ਜੀ?
ਦੇਖੋ ਜੀ, ਮੈਂ ਇਹ ਕਹੂੰਗੀ ਜਿਹੜਾ ਤੀਆਂ ਦਾ ਤਿਉਹਾਰ ਹੈ ਇੱਕ ਪਵਿੱਤਰ ਤਿਉਹਾਰ ਹੈ, ਤੇ ਮੈਂ ਸਭ ਤੋਂ ਪਹਿਲਾਂ ਗਾਇਕ ਜਸਪਾਲ ਪਾਲੀ ਜੀ ਤੇ ਉਹਨਾਂ ਦੀ ਭੈਣ ਜੀ ਸ਼ੰਮੀ, ਜੋ ਹਰ ਸਾਲ ਉਪਰਾਲਾ ਕਰਦੇ ਨੇ ਤੀਆਂ ਮਨਾਉਣ ਦਾ, ਉਹ ਕੁੜੀਆਂ ਨੂੰ ਇਕੱਠੀਆਂ ਕਰਕੇ, ਕੁੜੀਆਂ ਚਿੜੀਆਂ ਨੂੰ ਇਕੱਠਾ ਕਰਕੇ ਤੀਆਂ ਦਾ ਤਿਉਹਾਰ ਮਨਾਉਂਦੇ ਆ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਸਵਾਗਤ ਕਰਦੀ ਹਾਂ ਕਿ ਉਹ ਹਰ ਵਾਰੀ ਹੰਬਲਾ ਮਾਰਦੇ ਨੇ, ਕੁੜੀਆਂ ਚਿੜੀਆਂ ਨੂੰ ਇਕੱਠਾ ਕਰਕੇ ਤੀਆਂ ਦਾ ਤਿਉਹਾਰ ਮਨਾਉਂਦੇ ਨੇ, ਤੇ ਇਸ ਨਾਲ ਜਿਹੜੀਆਂ ਪੇਕੇ ਪਰਿਵਾਰ ਚੋਂ ਕੁੜੀਆਂ ਆ ਕੇ ਸਹੁਰੇ ਪਰਿਵਾਰ ਆਉਂਦੀਆਂ ਨੇ, ਕਹਿੰਦੇ ਨੇ ਕਿ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਇਸ ਤਰੀਕੇ ਨਾਲ ਕੁੜੀਆਂ ਇਕੱਠੀਆਂ ਹੋ ਕੇ ਇੱਕ ਦੂਜੇ ਨੂੰ ਮਿਲਣ ਦਾ ਮੌਕਾ ਮਿਲਦਾ ਹੈ। ਇਹ ਇੱਕ ਸੱਭਿਆਚਾਰ ਦਾ ਪ੍ਰਤੀਕ ਹੈ। ਜਸਪਾਲ ਪਾਲੀ ਜੀ ਨੇ ਜਿਹੜਾ ਹੰਬਲਾ ਮਾਰਿਆ, ਤੀਆਂ ਦਾ ਤਿਉਹਾਰ ਮਨਾਉਂਦੇ ਆ, ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦੀ ਹਾਂ। ਜਿਹੜੀਆਂ ਵੀ ਸਾਡੀਆਂ ਸਾਰੀਆਂ ਭੈਣਾਂ ਸਨਮਾਨ ਲਈ ਇੱਥੇ ਆਈਆਂ ਨੇ, ਮੈਂ ਉਹਨਾਂ ਦਾ ਵੀ ਸਵਾਗਤ ਕਰਦੀ ਹਾਂ। ਅਜੇ ਟੱਲੇਵਾਲ ਜੀ ਜਿਹੜੇ ਮਤਲਬ ਹਰ ਵਾਰੀ ਕੁੜੀਆਂ ਦੀ ਹੌਸਲਾ ਅਫਜ਼ਾਈ ਲਈ ਜਿੱਥੇ ਕਿੱਥੇ ਹਾਜ਼ਰ ਹੁੰਦੇ ਨੇ, ਤੇ ਮਤਲਬ ਮੈਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਸਵਾਗਤ ਕਰਦੀ ਹਾਂ। ਤੇ ਇੱਕ ਵਾਰੀ ਫੇਰ ਸਾਰਾ ਬਰਨਾਲਾ ਵਾਸੀਆਂ ਦੀਆਂ ਧੀਆਂ ਭੈਣਾਂ ਤੇ ਬਜ਼ੁਰਗਾਂ ਨੂੰ ਤੀਆਂ ਦੇ ਤਿਉਹਾਰ ਦੀ ਵਧਾਈ ਦਿੰਦੀ ਹਾਂ।